ਸੀ ਨਾਮਾ ਤੋਂ ਮੇਰਾ ਕਰਨ ਜੀ ਕਰਨ ਜੀ ਕੀ ਗੱਲ ਹੋ ਇਸ ਦਿਨ ਰਾਤ ਨੂੰ ਦੱਸਣ ਦੇ ਬਾਰੇ ਗੱਲ ਕੀ ਹੋਈ ਉਹਦੇ ਨਾਲ ਵੀਰੇ ਗੱਡੀ ਤੇ ਆਏ ਸਿਵਿਕ ਤੇ ਪਤਾ ਨਹੀਂ ਕਹਿਤਾ ਸੀ ਕਰਨਰ ਨੇ ਪਰ ਐਗਜੈਕਟ ਦੋ ਬੰਦੇ ਸੀਗੇ ਗੱਡੀ ਆਏ ਉਹਨਾਂ ਨੇ ਅੱਧੀ ਰੋਡ ਤੇ ਲਾਈ ਅੱਧੀ ਤੋਂ ਜ਼ਿਆਦਾ ਤੇ ਉਹਨਾਂ ਨੇ ਮੈਗੀ ਆਰਡਰ ਕੀਤੀ ਮੈਗੀ ਮੇਰਾ ਬੰਦਾ ਲੈ ਕੇ ਗਿਆ ਉਹਨੇ ਕਿਹਾ ਵੀ ਵੀ ਸਰ ਗੱਡੀ ਸਾਈਡ ਤੇ ਲਾ ਲਓ ਵੀ ਵਿੱਚ ਬਹੁਤ ਜ਼ਿਆਦਾ ਲੱਗੀ ਵੀ ਉਹ ਕਹਿੰਦੇ ਕੋਈ ਨਹੀਂ ਅਸੀਂ ਆਪੇ ਦੇਖ ਲਾਂਗੇ ਮੈਂ ਵੀ ਆਪਸਾਰੀਆਂ ਤੇ ਮੈਗੀ ਉਹਨਾਂ ਨੇ ਪਿੱਛੇ ਡਿੱਗੀ ਤੇ ਰੱਖਤੀ ਨਾਲ ਗਲਾਸ ਰੱਖ ਲੈ ਪੈਗ ਲਾਣ ਲੱਗੇ ਉਹ ਫੇਰ ਜਾ ਕੇ ਉਹਨੇ ਕਿਹਾ ਵੀ ਸਰ ਵੀ ਪੈਗ ਨਾ ਲਾਓ ਵੀ ਇੱਥੇ ਲਾਊਡ ਨਹੀਂ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਜਦ ਮੈਂ ਤੈਨੂੰ ਕਹਿ ਤਾਂ ਵੀ ਮੈਂ ਆਪੇ ਦੇਖ ਲਾਂਗਾ ਤੇ ਇੰਨੇ ਨੂੰ 5-10 ਮਿੰਟ ਬਾਅਦ ਦੂਜੀ ਸਾਈਡ ਤੋਂ ਗੱਡੀਆਂ ਆਈਆਂ ਦੋ ਸਟਾਰਪੀਓ ਸਿਵਲ 'ਚ ਸੀਗੇ ਸਾਰੇ ਉਹ ਪਤਾ ਨਹੀਂ ਹੁਣ ਮੁਲਾਜ਼ਮ ਸੀ ਕਿ ਕੌਣ ਸੀਗੇ ਉਹ ਸਿਵਲ 'ਚ ਆਏ ਉਹਨਾਂ ਨੇ ਕਿਹਾ ਸਰ ਗੱਡੀ ਸਾਈਡ ਤੇ ਲਾ ਲਓ ਇਹਨਾਂ ਦੀ ਟਕਰਾਬ ਆ ਜੀ ਬੈਸਬਾਜੀ ਹੋਣ ਲੱਗ ਗਈ ਬਾਈ ਇਹਨੇ ਨੂੰ ਪਹਿਲਾਂ ਉਹਦੇ ਮੁੰਡੇ ਨੇ ਹੱਥ ਚੱਕਿਆ ਕਿਸੇ ਦੇ ਇੱਕ ਬੰਦੇ ਦੇ ਬਾ ਉਹਨਾਂ ਦੀ ਹੱਥੋਂ ਪਾਈ ਹੋ ਕੇ 5-10 ਮਿੰਟ ਬਾਅਦ ਉਹ ਸਾਰੇ ਉਹ ਆਪਣਾ ਚਲੇ ਗਏ ਆਪਣਾ ਚਲੇ ਗਏ ਜਿਹੜਾ ਬੰਦਾ ਤਾਰੂ ਪੀ ਰਿਆ ਸੀ ਆਪਣੇ ਆਪ ਨੂੰ ਕਰਨਲ ਕਹਿ ਰਿਹਾ ਸੀ ਉਹਨੇ ਪਹਿਲਾਂ ਮੁੰਡਿਆਂ ਦੇ ਉਹਦੇ ਮੁੰਡੇ ਨੇ ਉਹਦੇ ਮੁੰਡੇ ਨੇ ਹਾਂਜੀ ਹਾਂਜੀ ਕੋਈ ਵਰਤੀਵਰਤੀ ਵਾਲੇ ਕੰਮ ਨਹੀਂ ਸੀ ਨਹੀਂ ਨਹੀਂ ਕੋਈ ਨਹੀਂ ਸੀ ਸਾਰੇ ਸਿਵਲ ਚ ਸੀਗੇ ਸਿਵਲ ਦੇ ਵਿੱਚ ਹਾਂਜੀ ਤਾਂ ਕਿੰਨੇ ਕਰੇ ਦੀ ਗੱਲ ਹੈ ਇਹ ਸਰ 12:30 1 ਵਜੇ ਦੀ ਗੱਲ ਹੈ ਤੁਜੀ ਮੌਕੇ ਤੇ ਹੋ ਰਹੀ ਸੀ ਹਾਂਜੀ ਇੱਕ ਇਨਸੀਡੈਂਟ ਰਚਿਤਰਾ ਹਸਪੀਟਲ ਦੇ ਬਾਹਰ ਹੋਇਆ ਸੀਗਾ 13 ਤੇ 14 ਦੀ ਰਾਤ ਦਾ ਉਹਦੇ ਬਾਰੇ ਅੱਜ ਪ੍ਰੈਸ ਕਾਨਫਰੰਸ ਕੋ ਲਈ ਹੋਈ ਹੈ ਸੋ ਮੈਂ ਦੋ ਤਿੰਨ ਚੀਜ਼ਾਂ ਇਹਦੇ ਚ ਬੜੀਆਂ ਕੈਟੇਗੋਰਿਕਲੀ ਕਲੀਅਰ ਕਰਦੀਆਂ ਚਾਹੁੰਦਾ ਦੱਸਣਾ ਚਾਹੁੰਦਾ ਸਾਡਾ ਪੰਜਾਬ ਪੁਲਿਸ ਐਜ਼ਨ ਆਰਗੇਨਾਈਜੇਸ਼ਨ ਸਾਡਾ ਬਹੁਤ ਰਿਸਪੈਕਟ ਟੂ ਇੰਡੀਅਨ ਆਰਮੀ ਦੀ ਅਸੀਂ ਉਹਨਾਂ ਨੂੰ ਬਹੁਤ ਹਾਈ ਰਿਗਾਰਡ ਚ ਰੱਖਦੇ ਆ ਐਜ਼ ਐਨ ਇੰਡੀਅਨ ਐਜ਼ ਅ ਸਿਟੀਜ਼ਨ ਆਫ ਦਿਸ ਕੰਟਰੀ ਤੇ ਜਿਹੜਾ ਪੰਜਾਬ ਪੁਲਿਸ ਦੇ ਮੈਂਬਰ ਹੋਣ ਦੇ ਨਾਤੇ ਆਈ ਕੈਨ ਸੇ ਫਾਰ ਦ ਐਂਟਾਇਰ ਪੰਜਾਬ ਪੁਲਿਸ ਕੇ ਸਾਡੇ ਲਈ ਜਿਹੜੀ ਇੰਡੀਅਨ ਆਰਮੀ ਆ ਬਹੁਤ ਸਨਮਾਨਤ ਤੇ ਉਹਨਾਂ ਦੇ ਜਿਹੜੇ ਐਕਟੀਵਿਟੀਜ਼ ਨੇ ਜਿਹੜੇ ਉਹ ਕੰਮ ਕਰਦੇ ਨੇ ਜਿਹੜੇ ਬਾਰਡਰ ਤੇ ਸ਼ਹਾਦਤਾ ਨੇ ਇੰਡੀਆ ਵਾਸਤੇ ਦੇਸ਼ ਵਾਸਤੇ ਉਹ ਸਾਰਿਆਂ ਲਈ ਸਨਮਾਨ ਸੋ ਜਿਹੜਾ ਇਹ ਇਨਸੀਡੈਂਟ ਹੋਇਆ ਉਹ ਬੜਾ ਮਾੜਾ ਇਨਸੀਡੈਂਟ ਹੈ ਨਹੀਂ ਹੋਣਾ ਚਾਹੀਦਾ ਸੀ ਜਿਹੜਾ 13 ਤੇ 14 ਦੀ ਰਾਤ ਨੂੰ ਹੋਇਆ ਜਿਹਦੇ ਵਿੱਚ ਇੱਕ ਕਰਨਲ ਸਾਹਿਬ ਨਾਲ ਪੁਲਿਸ ਮੁਲਾਜ਼ਮਾਂ ਦੀ ਕੋਈ ਝੜਪ ਹੋਈ ਹੈ ਸੋ ਉਹਦੋਂ ਅਸੀਂ ਡੀਪਲੀ ਰਿਗਰੈਟ ਕਰਦੇ ਆ ਉਹਦੇ ਵਾਸਤੇ ਅਸੀਂ ਮਾਫੀ ਵੀ ਮੰਗਦੇ ਆ ਕਿ ਜਿਹੜੀ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ ਸੋ ਜਿਹੜਾ ਇੰਡੀਅਨ ਆਰਮੀ ਜਿਹੜੀ ਸਾਡੇ ਪਟਿਆਲਾ ਯੂਨਿਟ ਹੈ ਉਹਨਾਂ ਨਾਲ ਸਾਡੇ ਬੜੇ ਵਧੀਆ ਰਿਲੇਸ਼ਨ ਰਹੇ ਨੇ ਹੁਣ ਤੱਕ ਕਦੀ ਵੀ ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ ਨਾ ਹੀ ਅਕੇ ਇਹੋ ਜਿਹਾ ਕੋਈ ਇਨਸੀਡੈਂਟ ਹੋਣ ਦਿੱਤਾ ਜਾਊਗਾ ਬਟ ਫਿਰ ਵੀ ਜਿਹੜਾ ਇਨਸੀਡੈਂਟੇ ਹੋਇਆ ਕਰਨਲ ਸਾਹਿਬ ਦੇ ਨਾਲ ਉਹਦੇ ਵਿੱਚ ਸਾਡੇ ਵੱਲੋਂ ਐਫਆਈਆਰ ਦਰਜ ਕੀਤੀ ਗਈ ਹੈ ਐਫਆਈਆਰ ਨੰਬਰ 65 ਸਿਵਲ 9 ਥਾਣੇ ਦੀ ਇਨ ਐਡੀਸ਼ਨ ਜਿਹੜਾ ਕਿ ਇੰਡੀਅਨ ਆਰਪੀ ਦੇ ਅਫਸਰ ਨੇ ਕਰਨਲ ਸਾਹਿਬ ਉਹਨਾਂ ਦੇ ਨਾਲ ਜਿਹੜਾ ਇਨਸੀਡੈਂਟ ਹੋਇਆ ਉਹਦੇ ਵਿੱਚ ਡਿਸਪਲਿਨਰੀ ਐਕਸ਼ਨ ਲੈਂਦੇ ਹੋਏ ਮੇਰੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਇਨੀਸ਼ੀਏਟ ਕੀਤੀ ਗਈ ਹੈ ਜਿਹੜੀ ਕਿ ਇਨਕੁਆਇਰੀ ਆਲਥੋ ਜਿਹੜਾ ਪੀਪੀਆਰ ਹੈ ਉਹਦੇ ਵਿੱਚ 180 ਦਿਨ ਦੀ ਪ੍ਰੋਵੀਜ਼ਨ ਹੈ ਕਿ 6 ਮਹੀਨੇ ਦੇ ਵਿੱਚ ਅਸੀਂ ਡਿਪਾਰਟਮੈਂਟ ਲ ਇਨਕੁਆਰੀ ਕੰਪਲੀਟ ਕਰਨੀ ਹੈ ਬਟ ਇਸ ਦੇ ਵਿੱਚ ਕਿਉਂਕਿ ਇਹ ਸੈਂਸਿਟਿਵ ਇਨਸੀਡੈਂਟ ਹੈ ਸੈਂਸਿਟਿਵ ਇਸ਼ੂ ਹੈ ਅਸੀਂ ਇਹਨੂੰ ਟਾਈਮ ਬਾਉਂਡ ਕਰਕੇ 45 ਡੇਸ ਦੇ ਵਿੱਚ ਵਿੱਚ ਇਹਦੀ ਇਨਕੁਆਰੀ ਕੰਪਲੀਟ ਕਰਾਵਾਂਗੇ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਬਿਲਕੁਲ ਫੇਅਰਲੀ ਇਨਵੈਸਟੀਗੇਟ ਕੀਤਾ ਜਾਊਗਾ ਜਿਹਦਾ ਵੀ ਜੋ ਵੀ ਕਸੂਰ ਨਿਕਲੂ ਉਸ ਦੇ ਬੇਸਿਸ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਸ ਦੋਨੋਂ ਪਾਰਟੀਆਂ ਦੀ ਇਹਦੇ ਵਿੱਚ ਵਰਜਨ ਲੈਂਦੀ ਦੋਨੋ ਪਾਰਟੀਆਂ ਨੇ ਆਪਣਾ ਆਪਣਾ ਬਿਆਨ ਦਿੱਤਾ ਹੈ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਜਿਹੜੇ ਕਰਨਲ ਸਾਹਿਬ ਨੇ ਉਹਨਾਂ ਨੇ ਵੀ ਬਿਆਨ ਦਿੱਤਾ ਹੈ ਇਸ ਦੇ ਨਾਲ ਅਸੀਂ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰ ਰਹੇ ਹਾਂ ਉਹ ਇੰਡੀਪੈਂਡੈਂਟ ਵਿਟਨੈਸ ਵੀ ਜੁਆਇਨ ਕਰਾ ਕੇ ਜਿਹੜਾ ਉੱਥੇ ਸਾਰਾ ਇਨਸੀਡੈਂਟ ਹੋਇਆ ਉਹਨੂੰ ਬਿਲਕੁਲ ਸਾਹਮਣੇ ਲਿਆਂਦਾ ਜਾਊਗਾ ਜਿਵੇਂ ਮੈਂ ਪਹਿਲਾਂ ਕਿਹਾ ਕਿ ਥੋਰੋਲੀ ਤੇ ਲੀਗਲੀ ਇਨਵੈਸਟੀਗੇਟ ਕੀਤਾ ਜਾਏਗਾ ਵਿਦਆਊਟ ਐਨੀ ਬਾਇਸ ਜੋ ਇਹਦੇ ਸਾਹਮਣੇ ਆਊਗਾ ਇਹਨੂੰ ਲੌਜੀਕਲ ਕਨਕਲੂਜਨ ਤੇ ਆਪਾਂ ਕੇਸ ਨੂੰ ਲੈ ਕੇ ਜਾਵਾਂਗੇ ਨਾਲ ਦੀ ਨਾਲ ਜਿਹੜੀਆਂ ਡਿਸਪਲਿਨਰੀ ਪ੍ਰੋਸੀਡਿੰ ਉਹਨੂੰ ਵੀ ਅਸੀਂ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਸਰ ਪੁਲਿਸ ਆਫੀਸਰ ਦਾ ਨਾਮ ਬਦਲ ਉਹ ਮੈਂ ਤੁਹਾਡੇ ਨਾਲ ਡਿਟੇਲ ਬਾਅਦ ਵਿੱਚ ਸ਼ੇਅਰ ਕਰ ਦੂੰਗਾ 12 ਤੇ 12 ਜਿਹੜੇ ਅਸੀਂ ਸਸਪੈਂਡ ਕੀਤੇ ਨੇ ਤੇ ਡਿਪਾਰਟਮੈਂਟ ਇਨਕੁਆਇਰੀ ਇਨੀਸ਼ੀਏਟ ਕੀਤੀ ਹੈ ਬਟ ਇਹ ਮੈਂ ਤੁਹਾਨੂੰ ਬੜਾ ਕੈਟੇਗੋਰਿਕਲੀ ਕਹਿਣਾ ਚਾਹੂੰਗਾ ਦੁਬਾਰਾ ਕਿ ਜਿਹੜਾ ਇਨਸੀਡੈਂਟ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ ਤੇ ਅਸੀਂ ਇਸ ਗੱਲ 'ਚ ਵੀ ਫੀਲ ਦਾ ਰਿਗਰਟ ਕਿ ਜਿਹੜਾ ਇਨਸੀਡੈਂਟ ਹੋਇਆ ਬਟ ਐਟ ਦ ਸੇਮ ਟਾਈਮ ਇਹਦੇ ਵਿੱਚ ਦੋਵੇਂ ਪਾਸੇ ਕੰਮ ਕਰਨਾ ਬਹੁਤ ਜ਼ਰੂਰੀ ਹੈ ਕਿ ਇਨਵੈਸਟੀਗੇਸ਼ਨ ਵਾਲੇ ਪਾਸੇ ਵੀ ਤੇ ਇਨਡਿਸਿਪਲਿਨ ਵਾਲੇ ਪਾਸੇ ਵੀ ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਬੜੀ ਡਿਸਿਪਲਿਨਡ ਫੋਰਸ ਹੈ ਤੇ ਪਿੱਛੇ ਵੀ ਜੇ ਕੋਈ ਇਹੋ ਜਿਹਾ ਇੰਸੀਡੈਂਟ ਹੋਇਆ ਤਾਂ ਅਸੀਂ ਬੜਾ ਸਟ੍ਰਿਕਟਲੀ ਉਹਨੂੰ ਲਿਆ ਸੋ ਇਹਦੇ ਵਿੱਚ ਵੀ ਸਾਡੇ ਵੱਲੋਂ ਜਿਹੜੀ ਸਸਪੈਂਸ਼ਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੈ ਉਹ ਟਾਈਮ ਬਾਉਂਡ ਕਰਕੇ ਉਹਦੇ ਤੇ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਸਰ ਕਿਸ ਰੈਂਕ ਤੇ ਇਹਦੇ ਵਿੱਚ ਇਨਸਪੈਕਟਰ ਵੀ ਨੇ ਏਐਸਆਈ ਵੀ ਨੇ ਤੇ ਹੈੱਡ ਕਨਸਟੇਬਲ ਕਨਸਟੇਬਲ ਜਿਹੜਾ ਅਦਾ ਕਰਨ ਮੈਂ ਜਿਵੇਂ ਕਹਿ ਚੀ ਐਫ ਆਈ ਆਰ ਦਰਜ ਕੀਤੀ ਗਈ ਹੈ ਸੋ ਉਹਦੇ ਵਿੱਚ ਇਨਵੈਸਟੀਗੇਟ ਕੀਤਾ ਜਾਊਗਾ ਕਿ ਕਿਵੇਂ ਸਾਰਾ ਕੁਝ ਸ਼ੁਰੂ ਹੋਇਆ ਤੇ ਜੋ ਇਨਸੀਡੈਂਟ ਹੋਇਆ ਉਹ ਕਿਉਂ ਹੋਇਆ ਤੇ ਕੀ ਕਾਰਨ ਬਣੇ ਸੀ ਕਿਵੇਂ ਇਹ ਸਾਰਾ ਇਸ ਚੀਜ਼ ਤੱਕ ਪਹੁੰਚੇ ਸਰ ਜਿਹੜਾ ਇਹ ਸਾਰਾ ਡਿਵਲਚ ਹੋਇਆ ਪੁਰਵਦੀ ਚ ਸੀ ਤੇ ਫੈਰ ਮੇਰੇ ਘਰ ਇਹ 13 ਤੇ 14 ਦੀ ਰਾਤ ਨੂੰ ਜਦੋਂ ਇਨਸੀਡੈਂਟ ਹੋਇਆ ਉਦੋਂ ਜਿਹੜੇ ਕਰਨਲ ਸਾਹਿਬ ਨੇ ਕਰਨਲ ਬਾਟ ਉਹ ਵੀ ਸਿਵਲ ਚ ਸੀਗੇ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀ ਉਹ ਵੀ ਸਿਵਲ ਚ ਸੀ ਸੋ ਕੋਈ ਵੀ ਬੰਦਾ ਯੂਨੀਫਾਰਮ ਚ ਨਹੀਂ ਸੀ ਪੁਲਿਸ ਦੇ ਮੁਲਾਜ਼ਮ ਵੀ ਲੱਗੇ ਸਰ ਜਿਹੜੇ ਆਰਮੀ ਦੇ ਆਫਸਰ ਦੇ ਦੇਖੋ ਜਿਹੜਾ ਸਟਾਂ ਲੱਗੀਆਂ ਨੇ ਉਹ ਦਾਖਲ ਹੋਏ ਸੀ ਸਾਡੇ ਪੁਲਿਸ ਮੁਲਾਜ਼ਮ ਵੀ ਦਾਖਲ ਹੋਏ ਸੀ ਉਹਨਾਂ ਸਟਾਂ ਦੇ ਬੇਸਿਸ ਤੇ ਸਾਨੂੰ ਐਮ ਐਲ ਆਰ ਉਹਨਾਂ ਦੀ ਵੀ ਮਿਲੀ ਤੇ ਜਿਹੜੇ ਆਰਮੀ ਦੇ ਕਰਨਲ ਸਾਹਿਬ ਨੇ ਤੇ ਉਹਨਾਂ ਦਾ ਬੇਟਾ ਉਹਨਾਂ ਦੀ ਵੀ ਐਮ ਐਲ ਆਰ ਸੋ ਸਾਰੀਆਂ ਐਮ ਐਲ ਆਰਸ ਔਨ ਰਿਕਾਰਡ ਲਈਆਂ ਗਿਆ ਤੇ ਉਹਨੂੰ ਥੋਰੋਲੀ ਇਨਵੈਸਟੀਗੇਟ ਕੀਤਾ ਜਾਵੇ ਕਿਤਾ ਤੁਸੀਂ ਸੀਸੀਟੀਵੀ ਜਿਹੜਾ ਉਹ ਤੋਂ ਕਲੈਕਟ ਕਰ ਰਹੇ ਵੀ ਆਂ ਦੇਖਦੇ ਆਂ ਬਿਲਕੁਲ ਟੈਕਨੀਕਲ ਐਵੀਡੈਂਸ ਜਿਹੜਾ ਵੀ ਹੋਊਗਾ ਉਹਨੂੰ ਵੀ ਐਗਜ਼ਾਮਿੰਗ ਕੀਤਾ ਜਾਊਗਾ ਜਿਵੇਂ ਮੈਂ ਪਹਿਲਾਂ ਕਿਹਾ ਕਿ ਇੰਡੀਪੈਂਡੈਂਟ ਵਿਟਨੈਸ ਕੋਈ ਦੋਵੇਂ ਪਾਰਟੀਆਂ ਤੋਂ ਇਲਾਵਾ ਜਿਹੜੇ ਕੋਈ ਉੱਥੇ ਬੈਠੇ ਸੀ ਜਿਨ੍ਹਾਂ ਨੇ ਸਾਰਾ ਇਨਸੀਡੈਂਟ ਦੇਖਿਆ ਉਹਨਾਂ ਨੂੰ ਵੀ ਨਾਲ ਉਹਦੇ ਵਿੱਚ ਇੰਕੋਰਪੋਰੇਟ ਕੀਤਾ ਜਾਊਗਾ ਤੇ ਦੇਖਿਆ ਜਾਊਗਾ ਕਿ ਇਨਸੀਡੈਂਟ ਕਿਉਂ ਹੋਇਆ ਕਿਵੇਂ ਹੋਇਆ ਕੀ ਕੋਈ ਪ੍ਰੋਵੋਕੇਸ਼ਨ ਸੀ ਕਿ ਜਿਹਦੇ ਕਰਕੇ ਇਨਸੀਡੈਂਟ ਹੋਇਆ ਜਾਂ ਕਿਸ ਕਾਰਨ ਕਰਕੇ ਸਾਰੀ ਜਿਹੜੀ ਚੀਜ਼ ਹੋਈ ਹੈ ਬਟ ਇਨ ਦੀ ਐਂਡ ਮੈਂ ਤੁਹਾਨੂੰ ਇਹ ਦੋ ਚੀਜ਼ਾਂ ਬੜੀਆਂ ਕਲੀਅਰ ਤੇ ਕੈਟੇਗੋਰਿਕਲੀ ਕਹਿਣਾ ਚਾਹੂੰਗਾ ਕਿ ਇਹ ਇਨਸੀਡੈਂਟ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸੀ ਇਟ ਇਜ਼ ਅ ਸੈਡ ਇਨਸੀਡੈਂਟ ਵੀ ਰਿਗ੍ਰੇਟਡ ਜਿਹੜਾ ਇਨਸੀਡੈਂਟ ਹੋਇਆ ਤੇ ਇੰਡੀਅਨ ਆਰਮੀ ਲਈ ਸਾਡੀ ਹਾਈਐਸਟ ਰਿਸਪੈਕਟ ਹੈ ਵੀ ਅਕੋਰਡ ਹਾਈਐਸਟ ਰਿਸਪੈਕਟ ਟੂ ਦ ਇੰਡੀਅਨ ਆਰਮੀ ਸਾਡੇ ਬੜੇ ਚੰਗੇ ਕੋਰਡੀਅਲ ਰਿਲੇਸ਼ਨ ਨੇ ਜਿਹੜੀ ਲੋਕਲ ਆਰਮੀ ਦਾ ਯੂਨਿਟ ਹੈ ਐਂਡ ਵੀਲ ਇਨਸ਼ੋਰ ਕਿ ਇਹੋ ਹੀ ਲੋਕਲ ਯੂਨਿਟ ਨਾਲ ਸਾਡੇ ਇਸ ਤਰ੍ਹਾਂ ਹੀ ਰਿਲੇਸ਼ਨ ਰਹਿਣ ਜਿਵੇਂ ਪਹਿਲਾਂ ਨੇ ਇਹੋ ਜਿਹਾ ਇਨਸੀਡੈਂਟ ਨਾ ਕਰੀ ਹੋਇਆ ਹੈ ਨਾ ਹੀ ਅੱਗੇ ਹੋਣ ਦਿੱਤਾ ਜਾਊਗਾ ਵੀਲ ਟੇਕ ਸਟ੍ਰਿਕਟ ਟੈਕਸਟ ਐਕਸ਼ਨ ਪੋਸੀਬਲ ਅਗੇਂਸਟ ਸਰ ਜਿਹੜਾ ਇਨਸੀਡੈਂਟ ਹੋਇਆ ਉਹਦੇ ਟਾਬਿਆਂ ਦੇ ਉੱਪਰ ਹੋਇਆ ਜਿੱਥੇ ਕਿ ਰੋਜ਼ਾਨਾ ਰਾਤ ਨੂੰ ਸ਼ਰਾਬ ਕੀਤੀ ਜਾਂਦੀ ਹੈ ਉਹਨਾਂ ਦੇ ਉੱਪਰ ਵੀ ਕੋਈ ਐਕਸ਼ਨ ਹੋਵੇਗਾ ਸਾਡੇ ਕੋਲ ਤਿੰਨ ਚਾਰ ਸਪਾਟਸ ਹੈਗੇ ਜਿੱਨਾਂ ਤੇ ਸਾਨੂੰ ਕੰਪਲੇਂਟ ਆਈ ਹੈ ਓਪਨ ਡਰਿੰਕਿੰਗ ਦੀ ਪਾਰਟਿਕੂਲਰਲੀ ਆਫਟਰ ਦਿਸ ਇਨਸੀਡੈਂਟ ਸੋ ਉਹਨਾਂ ਚਾਰਾਂ ਜਗ੍ਹਾ ਤੇ ਅਸੀਂ ਐਕਟ ਕਰਾਂਗੇ ਸਾਡੀ ਲੇਟ ਨਾਈਟ ਜਿਹੜੀ ਚੈਕਿੰਗ ਹੈ ਉਹ ਵੀ ਉਹਦੇ ਉੱਤੇ ਵਧਾਈ ਜਾਊਗੀ ਸੋ ਥੈਟ ਕਿ ਜਿਹੜੀ ਓਪਨ ਡਰਿੰਕਿੰਗ ਹੈ ਉਹਨੂੰ ਬੰਦ ਕੀਤਾ ਜਾ ਸਕੇ ਗੱਡੀ ਦੇ ਉ ਉਹ ਸ਼ਰਾਬੀ ਦੇ ਸੀ ਪੁਲਿਸ ਪ੍ਰਾਜਨੋਂ ਤੇ ਘਾੜਾ ਕਰ ਦਿੱਤਾ ਗਿਆ। ਜਿਹੜਾ ਜਦੋਂ ਰੋਕਿਆ ਸੜਕ ਦੇ ਉੱਤੇ ਖੜੀ ਕਰਕੇ ਦੇਖ ਕਰਦੇ ਹੋ ਫਿਰ ਉਹਨੇ ਪਹਿਲਾਂ ਪੁਲਿਸ ਮੁਲਾਜ਼ਮਾਂ ਦੇ ਚਪੜਵਾੜਾਂ ਤੋਂ ਉੱਤਵਾਦ ਕਰ ਦਿੱਤਾ। ਇਹ ਪੁਲਿਸ ਮੁਲਾਜ਼ਮਾਂ ਵੱਲੋਂ ਕੀ ਸਟੇਟ ਕੀਤੀ ਹੋ। ਦੇਖੋ ਜਿਵੇਂ ਤੁਸੀਂ ਸਵਾਲ ਪੁੱਛਿਆ ਇਹਦੇ ਵਿੱਚ ਦੋ ਵਰਜਨਸ ਨੇ। ਇੱਕ ਵਰਜਨ ਹੈਗੀ ਹੈ ਜਿਹੜੀ ਕਿ ਪੁਲਿਸ ਪਾਰਟੀ ਵੱਲੋਂ ਦਿੱਤੀ ਜਾ ਰਹੀ ਹੈ। ਇੱਕ ਵਰਜਨ ਹੈ ਜਿਹੜੀ ਕਰਨਲ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ। ਸੋ ਸਾਡਾ ਕੰਮ ਇਹੀ ਹੈ ਕਿ ਦੋਵੇਂ ਵਰਜਨਸ ਨੂੰ ਆਨ ਰਿਕਾਰਡ ਲੈਂਦੇ ਹੋਏ ਐਗਜ਼ਾਮਿਨ ਕੀਤਾ ਜਾਵੇ, ਇਨਵੈਸਟੀਗੇਟ ਕੀਤਾ ਜਾਵੇ। ਇਸੇ ਕਰਕੇ ਜਿਹੜੀ ਸੀਸੀਟੀਵੀ ਫੁਟੇਜ ਹੈ ਤੇ ਇੰਡੀਪੈਂਡੈਂਟ ਵਿਟનેસ ਹੈ ਉਹਨਾਂ ਨੂੰ ਜੁਆਇਨ ਕਰਾ ਕੇ ਅਸੀਂ thorough investigation ਕਰਾਂਗੇ ਤੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿਦਾ ਵੀ ਕਸੂਰ ਹੋ ਉਹਦੇ ਖਿਲਾਫ ਸਟ੍ਰਿਕਟ ਸਟ੍ਰੈਕਸ਼ਨ ਪੋਸੀਬਲ ਲਿਆ ਜਾਊਗਾ ਸਰ ਬਿਲਡਿੰਗ ਦਾ ਤਾਰਾ ਕਿ ਕਿਹਾ ਜਾਂਦਾ ਸਿਰਫ ਸਿਰਫ ਪੋਲਿਟਿਕਲ ਇਤਰਾ ਨਹੀਂ ਦੇਖੋ ਸਾਡਾ ਕੰਮ ਇਨਵੈਸਟੀਗੇਟ ਕਰਨਾ ਹੈ ਇੱਕ ਇਨਸੀਡੈਂਟ ਹੋਇਆ ਹੈ ਉਹਦੇ ਤੇ ਐਫਆਈਆਰ ਬਈ ਹੈ ਹਿੰਦੂ ਦਾ ਇਨਸੀਡੈਂਟ ਸੋ ਉਸ ਇਨਸੀਡੈਂਟ ਦੀ ਐਫਆਈਆਰ ਦੀ ਇਨਵੈਸਟੀਗੇਸ਼ਨ ਕਰਾਂਗੇ ਔਨ ਬੇਸਿਸ ਆਫ ਮੈਰਿਟ ਫੈਕਟਸ